ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azz News24 ਤੇ ਮੈਂ ਤੁਹਾਡੇ ਨਾਲ ਜਸਵਿੰਦਰ ਬੋਪਾਰਾਏ। ਪੰਜਾਬ ਸਰਕਾਰ ਦੁਆਰਾ ਕੀਤੇ ਗਏ ਵਿਸ਼ੇਸ਼ ਉਪਰਾਲੇ ਸਦਕਾ ਅੱਜ ਮਾਨਯੋਗ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਸਕੂਲਾਂ ਦੇ ਵਿੱਚ ਜਾ ਕੇ ਲੋੜਵੰਦ ਤੇ ਅਪਾਹਿਜ ਬੱਚਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਸਮਾਨ ਵੰਡੇ ਅਤੇ ਉਹਨਾਂ ਬੱਚਿਆਂ ਵੱਲੋਂ ਅਤੇ ਸਕੂਲ ਵਿਭਾਗ ਵੱਲੋਂ ਵਿਧਾਇਕ ਗੋਲਡੀ ਕੰਬੋਜ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ।
ਇਹ ਜੋ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਲਈ ਕੈਂਪ ਲਗਾਇਆ ਗਿਆ, ਇਹਦੇ ਬਾਰੇ ਦੱਸੋ।
ਅੱਜ ਪੰਜਾਬ ਸਰਕਾਰ ਵੱਲੋਂ ਅਸੀਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਮਾਨਯੋਗ ਸਿੱਖਿਆ ਮੰਤਰੀ ਦਾ, ਜਿਨ੍ਹਾਂ ਨੇ ਵਿਕਲਾਂਗ ਬੱਚਿਆਂ ਲਈ ਕੁਝ ਵੱਖਰਾ, ਉਹਨਾਂ ਲਈ ਜੋ ਮਦਦ ਕਰ ਸਕਦੇ, ਕਿਸੇ ਦੀ ਟਰਾਈਸਾਈਕਲ ਹੈ, ਕਿਸੇ ਲਈ ਕਿੱਟ ਹੈ, ਕਿਸੇ ਲਈ ਹੈਂਡਿੰਗ ਉਹ ਕੱਪਸ ਨੇ, ਸੋ ਇਹ ਕੰਨਾਂ ਦੀ ਜਿਹੜੀ ਮਸ਼ੀਨਸ ਆ ਉਹ ਨੇ, ਜੋ ਜੋ ਬੱਚਿਆਂ ਦੀ ਰਿਕੁਆਇਰਮੈਂਟ ਹੈ, ਉਹ ਅੱਜ ਉਹਨਾਂ ਨੂੰ ਦੇ ਕੇ ਉਹਨਾਂ ਦੀ ਜ਼ਿੰਦਗੀ ਲਈ ਕੁਝ ਉਪਰਾਲਾ ਸਰਕਾਰ ਵੱਲੋਂ ਕੀਤਾ ਗਿਆ ਤਾਂ ਕਿ ਉਹਨਾਂ ਦੀ ਜ਼ਿੰਦਗੀ ਹੋਰ ਸੌਖੀ ਹੋ ਸਕੇ।
ਇੱਕ ਐਮਐਲਏ ਸਾਹਿਬ, ਜੋ ਟੀਚਰ ਸਾਹਿਬਾਨ ਨੇ ਦੱਸਿਆ ਕਿ ਕੋਈ ਕੈਂਪ, ਵਿਸ਼ੇਸ਼ ਕੈਂਪ ਦੀ ਲੋੜ ਹੈ ਜਿਸ ਦੇ ਵਿੱਚ ਇਹ ਬੱਚਿਆਂ ਦੀ ਜਾਂਚ ਕਰਵਾਈ ਜਾ ਸਕੇ, ਬੱਚਿਆਂ ਦੀ ਵੀ ਚੈੱਕਅਪ ਜਿਹੜਾ ਉਹ ਕੀਤਾ ਜਾ ਸਕੇ, ਉਹਦੇ ਲਈ ਕੀ ਉਪਰਾਲਾ ਕਰੋਗੇ?
ਨਹੀਂ, ਬਿਲਕੁਲ, ਅੱਜ ਹੀ ਪਤਾ ਲੱਗਿਆ, ਵਰਮਾ ਸਾਹਿਬ ਨੇ ਦੱਸਿਆ ਕਿ ਸਾਡੇ ਇੱਥੇ ਡਾਕਟਰਸ ਦੀ ਉਹ ਜਿਹੜੀ ਕਮੀ ਹੈ, ਉਹ ਡਾਕਟਰਸ ਨਾਲ ਗੱਲ ਕਰਕੇ ਅਸੀਂ ਬਾਬਾ ਫਰੀਦ ਯੂਨੀਵਰਸਿਟੀ ਗੱਲ ਕਰਕੇ ਜਲਦੀ ਰਿਕੁਆਇਰਮੈਂਟ ਇਹਨਾਂ ਦੀ ਪੂਰੀ ਕਰ ਦੇਣੇ, ਇੱਕ ਦਿਨ, 2 ਦਿਨ, 3 ਦਿਨ, ਜਿੰਨੇ ਦਿਨ ਇਹਨਾਂ ਦੀ ਰਿਕੁਆਇਰਮੈਂਟ ਹੈ, ਤਾਂ ਕਿ ਜਿਹੜੇ 100 ਦੇ ਨੀਅਰ ਬੱਚੇ ਆ ਸਾਡੇ, ਇਹਨਾਂ ਨੂੰ ਕੰਨਾਂ ਦੀ ਹੀਅਰਿੰਗਸ ਦੀ ਪ੍ਰੋਬਲਮ ਹੈ, ਸੁਣਨ ਦੀ ਪ੍ਰੋਬਲਮ ਹੈ, ਉਹਨਾਂ ਦੇ ਜਲਦੀ ਕੈਂਪ ਲਾ ਕੇ ਜੋ ਉਹਨਾਂ ਲਈ ਰਿਕੁਆਇਰਮੈਂਟ ਹੈ ਉਹ ਆਪਾਂ ਪੂਰੀ।
ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਲਈ ਅੱਜ ਜੋ ਸਮਾਨ ਜਿਹੜਾ ਹੈਗਾ, ਪਹਿਲਾਂ ਅਸੈਸਮੈਂਟ ਕੈਂਪ ਲੱਗਿਆ ਸੀ, ਅੱਜ ਡਿਸਟ੍ਰੀਬਿਊਸ਼ਨ ਕੀਤਾ ਗਿਆ। ਔਰ ਖਾਸ ਕਰਕੇ ਅਸੀਂ ਵਿਧਾਇਕ ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਹਰ ਸਮੇਂ ਹਰ ਜ਼ਰੂਰਤ ਵੇਲੇ ਸਾਡੇ ਸਿੱਖਿਆ ਦੇ ਕਾਰਜ ਵਿੱਚ ਜੋ ਵੀ ਹੁੰਦੇ ਹਨ, ਉਹਨਾਂ ਵਿੱਚ ਸਾਡਾ ਪੂਰਾ ਸਾਥ ਦਿੰਦੇ ਹਨ। ਔਰ ਇਹਨਾਂ ਦੀ ਬਦੌਲਤ ਜਿਹੜਾ ਹੈਗਾ ਸਾਡੇ ਸਿੱਖਿਆ ਦੇ ਖੇਤਰ ਦੇ ਵਿੱਚ ਕਾਫੀ ਕੁਝ ਜਿਹੜਾ ਹੈਗਾ ਇਨਫਰਾਸਟ੍ਰਕਚਰ ਹੋ ਗਿਆ, ਰੂਮਸ ਹੋ ਗਿਆ, ਔਰ ਅੱਜ ਇਹ ਹੋ ਗਿਆ ਲੋ ਵਿਜ਼ਨ ਵਾਲਾ ਕਾਰਜ ਹੋ ਗਿਆ, ਸਮਾਰਟ ਪੈਨਲਸ ਹੋ ਗਿਆ, ਵੀ ਬਹੁਤ ਵਧੀਆ ਜਿਹੜਾ ਹੈ ਉਹ ਕਾਰਜ ਸਾਡਾ ਸੰਪੰਨ ਹੋ ਰਿਹਾ ਜੀ।